ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਪਬਲਿਕ ਮੀਡੀਆ ਤੇ। ਇਹ ਕਹਾਣੀ ਜੁੜੀ ਹੋਈ ਹੈ ਜੀ ਇੱਕ ਗੁਰਪ੍ਰੀਤ ਕੌਰ ਨਾਲ, ਜਿਹੜੇ ਕਿ ਆਪਦੀ ਹੱਡਬੀਤੀ ਖੁਦ ਬਿਆਨ ਕਰਨਗੇ ਕੀ ਕੁਝ ਹੋਇਆ, ਕਿਵੇਂ ਹੋਇਆ। ਇੱਕ pastor ਹੈ ਜਿਨ੍ਹਾਂ ਨੇ ਇਹ ਇਲਜ਼ਾਮ ਲਗਾ ਰਹੇ ਆ pastor ਦੇ ਉੱਪਰ ਕਿ ਉਹਨਾਂ pastor ਤੇ ਉਹਨਾਂ ਦੀ ਟੀਮ ਨੇ ਇਸ ਕੁੜੀ ਨਾਲ ਬਹੁਤ ਮਾੜਾ ਸਲੂਕ ਹੋਇਆ। ਜੇ ਹੱਡਬੀਤੀ ਇਹਨਾਂ ਦੀ ਸੁਣੋਗੇ ਤਾਂ ਹੋ ਸਕਦਾ ਤੁਹਾਡੀ ਵੀ ਰੂਹ ਕੰਬ ਉੱਠੇ। ਕੀ ਹੋਇਆ ਸੀ ਗੁਰਪ੍ਰੀਤ ਜੀ? pastor ਤੇ ਨਾਮ ਲੈ ਰਹੇ ਹੋ ਤੁਸੀਂ, ਕੀ ਨਾਮ ਹੈ ਉਹ pastor ਦਾ?
ਮਨਜੀਤ ਸਿੰਘ।
ਮਨਜੀਤ ਸਿੰਘ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਕਲਾਨੌਰ ਦਾ ਰਹਿਣ ਵਾਲਾ ਹੈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਡੇਰਾ ਬਾਬਾ ਨਾਨਕ ਲਾਗੇ ਪਿੰਡ ਆ ਪੱਖੋ ਕੇ ਟਾਹਲੀ ਸਾਹਿਬ।
ਕਿੰਨੀ ਦੂਰ ਪੈ ਜਾਂਦਾ ਤੁਹਾਡੇ ਤੋਂ ਇਹ?
ਡੇਰਾ ਬਾਬਾ ਨਾਨਕ ਉਹ ਕਿਲੋਮੀਟਰ।
ਹਾਂਜੀ, ਇੱਕ ਕਿਲੋਮੀਟਰ ਦੇ ਹੈਗੇ। ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਉਹਨਾਂ ਨੇ ਤੁਹਾਡੇ ਨਾਲ ਰੇਪ ਕੀਤਾ, ਤੁਸੀਂ ਪ੍ਰੈਗਨੈਂਟ ਵੀ ਹੋ। ਕਿਵੇਂ ਇਹ ਸਾਰੀ ਘਟਨਾ ਕਿਉਂ ਹੋਈ, ਕਿਵੇਂ ਹੋਈ, ਕਿਵੇਂ ਤੁਸੀਂ ਮਿਲੇ ਕਿਵੇਂ ਇੱਕ ਦੂਸਰੇ ਨੂੰ?
ਮੈਂ ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਹਾਂ। ਸਤਨਾਮ ਰਾਈਸ ਮਿਲ 'ਤੇ ਮੈਂ ਜੋਬ ਕਰਦੀ ਸੀਗੀ ਪ੍ਰਾਈਵੇਟ, ਅਤੇ ਡੇਲੀ ਦੀ ਤਰ੍ਹਾਂ ਮੈਂ ਉੱਨੀ ਜਨਵਰੀ ਨੂੰ ਉੱਥੇ ਆਪਣੀ ਡਿਊਟੀ 'ਤੇ ਜਾਂਦੀ ਹਾਂ ਅੱਠ ਵਜੇ, ਸਾਢੇ ਪੰਜ ਮੈਨੂੰ ਛੁੱਟੀ ਹੁੰਦੀ ਆ ਅਤੇ ਮੈਂ ਅੱਠ ਵਜੇ ਡਿਊਟੀ ਜਾਂਦੀ ਹਾਂ। ਮੈਨੂੰ ਘਰੋਂ ਫੋਨ ਆਉਂਦਾ ਆ ਕਿ ਘਰੇ ਆ, ਅਸੀਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਆ ਅਤੇ ਤੂੰ ਤੈਨੂੰ ਛੁੱਟੀ ਲੈ ਕੇ ਆਉਣਾ ਪੈਣਾ ਘੰਟੇ ਲਈ। ਮੈਂ ਘਰ ਆਉਂਦੀ ਹਾਂ, ਮੰਮੀ ਦੀ ਗੱਲਬਾਤ ਸੁਣਦੀ ਹਾਂ, ਘੰਟਾ ਇੱਕ ਘਰ ਰੁਕਦੀ ਹਾਂ, ਫਿਰ ਮੈਂ ਵਾਪਸ ਆਪਣੀ ਡਿਊਟੀ 'ਤੇ ਜਾਂਦੀ ਹਾਂ।
ਹੂੰ
ਅਤੇ ਡਿਊਟੀ 'ਤੇ ਜਾਂਦੇ ਹਾਂ ਅਤੇ ਮੈਂ ਉੱਥੇ ਆਪਣੇ ਰਿਹਾਇਸ਼ ਰਿਸੈਪਸ਼ਨ 'ਤੇ ਕੰਮ ਕਰਦੀ ਹਾਂ ਅਤੇ ਮੇਰੇ ਪਿੰਡ ਦਾ ਮੁੰਡਾ ਹੁੰਦਾ ਹੈ ਸਾਵਰ ਮਸੀਹ, ਅਤੇ ਆਪਣੀ ਭੂਆ ਦੇ ਮੁੰਡੇ ਹੈਪੀ ਮਸੀਹ ਨੂੰ ਨਾਲ ਲੈ ਕੇ ਸਕੂਟਰੀ 'ਤੇ।
ਹੂੰ
ਅਤੇ ਮੈਨੂੰ ਇਹ ਹੁੰਦਾ ਹੈ ਮੇਰੇ ਪਿੰਡ ਦਾ ਕੋਈ ਕੰਮ ਹੋਊਗਾ। ਮੈਂ ਆਪਣੇ ਰਿਸੈਪਸ਼ਨ ਤੋਂ ਉੱਠ ਕੇ ਉਹਦੀ ਗੱਲ ਸੁਣਨ ਵਾਸਤੇ ਆਉਂਦੀ ਹਾਂ ਬਾਹਰ, ਅਤੇ ਜਦੋਂ ਮੈਂ ਉਹਨੂੰ ਪੁੱਛਦੀ ਹਾਂ ਕਿ ਕੀ ਕੰਮ ਆਏ ਹੋ, ਤਾਂ ਉਹ ਮੇਰੀ ਕੋਈ ਗੱਲ ਨਹੀਂ ਸੁਣਦਾ, ਮੈਨੂੰ ਕੁੱਟਦਾ ਮਾਰਦਾ ਆ, ਚਪੇੜਾਂ।
ਅੱਛਾ, ਉਹ ਸਕੂਟਰੀ ਤੇ ਹੁੰਦਾ, ਤੁਸੀਂ ਜਿੱਥੇ ਜੌਬ ਕਰਦੇ ਹੋ ਉੱਥੋਂ ਬਾਹਰ ਆਉਣੇ ਹੋ?
ਹਾਂਜੀ, ਮੈਂ ਰਿਸੈਪਸ਼ਨ ਦੇ ਬਾਹਰ ਆਉਂਦੀ ਹਾਂ।
ਹੂੰ ਉੱਥੇ ਕੋਈ ਸੀਸੀਟੀਵੀ ਵਗੈਰਾ ਲੱਗੇ ਹੋਏ ਕੈਮਰੇ?
ਹਾਂਜੀ, ਲੱਗੇ ਹੋਏ ਸੀਗੇ।
ਤੇ ਉਹਦੀ ਵੀਡੀਓਜ਼ ਵਗੈਰਾ ਹੈ ਜਦੋਂ ਕੁੱਟਮਾਰ ਕਰਦਾ ਤੁਹਾਡੀ?
ਹਾਂਜੀ। ਕੁੱਟਮਾਰ ਉਹ ਲਾਗੇ ਮਤਲਬ ਕਿ ਉੱਥੇ ਟਰੱਕ ਲੱਗੇ ਹੋਏ ਸੀਗੇ, ਰਾਈਸ ਮਿਲ ਸੀਗਾ ਨਾ, ਅਤੇ ਉਹ ਵਾਲੀ ਵੀਡੀਓ ਨਹੀਂ, ਮਤਲਬ ਥੋੜ੍ਹੀ ਵੀ ਉਨੀ ਕੁ ਵੀਡੀਓ ਨਹੀਂ ਆਈ ਹੈਗੀ ਜਦੋਂ ਉਹ ਲੈ ਕੇ ਜਾਂਦਾ ਆ ਮੈਨੂੰ ਕਿਡਨੈਪ ਕਰਕੇ ਵਿੱਚ ਬਿਠਾਲ ਕੇ।
ਹੂੰ ਨਹੀਂ, ਗੱਡੀ ਤੇ ਆਏ ਸੀ ਉਹ?
ਨਹੀਂ, ਉਹ ਸਕੂਟਰੀ 'ਤੇ ਆਏ ਸੀਗੇ।
ਸਕੂਟਰੀ ਤੇ ਨਹੀਂ, ਬਿਠਾ ਕੇ ਕਾਹਦੇ ਉੱਪਰ ਲੈ ਕੇ ਗਏ?
ਹਾਂਜੀ, ਸਕੂਟਰੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੇ ਆ।
ਸਕੂਟਰੀ ਤੇ? ਅੱਛਾ, ਵਿਚਕਾਰ ਤੁਹਾਨੂੰ ਬਿਠਾਇਆ, ਠੀਕ ਹੈ।
ਹਾਂਜੀ। ਅਤੇ ਉਹ ਜਦੋਂ ਮੈਨੂੰ ਕੁੱਟ ਮਾਰ ਉੱਥੇ ਚਪੇੜਾਂ ਚਪੂੜਾਂ ਮਾਰਦਾ ਆ, ਕਿਰਚ ਵਿਖਾ ਕੇ, ਡਰਾ ਧਮਕਾ ਕੇ ਸਕੂਟਰੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦਾ ਆ।
ਹੂੰ
ਤਿੰਨ ਮਹੀਨੇ ਮੈਨੂੰ ਕਿਸੇ ਅਣਪਛਾਤੀ ਜਗ੍ਹਾ 'ਤੇ ਰੱਖਦਾ ਆ।
ਤੁਹਾਡੇ ਘਰੇ ਪਤਾ ਸੀ ਕਿ ਤੁਸੀਂ ਜਾਂ ਘਰਦਿਆਂ ਨੇ ਕੋਈ ਕੰਪਲੇਂਟ ਲਿਖਾਈ ਕਿ ਸਾਡੀ ਕੁੜੀ ਜੌਬ ਤੇ ਗਈ, ਹਾਲੇ ਤੱਕ ਘਰ ਨਹੀਂ ਆਈ, ਵੀ ਹੈ ਕਿੱਥੇ?
ਮੇਰੇ ਘਰਦਿਆਂ ਨੂੰ ਘੰਟੇ ਬਾਅਦ ਹੀ ਜਦੋਂ ਮੈਨੂੰ ਉਹ ਲੈ ਕੇ ਜਾਂਦੇ ਆ, ਕਿਡਨੈਪ ਕਰਦੇ ਆ, ਅਤੇ ਇਹ ਵਨ ਆਵਰ ਬਾਅਦ ਹੀ ਮੇਰੇ ਘਰਦਿਆਂ ਨੂੰ ਉੱਥੋਂ ਉੱਥੋਂ ਦਾ ਮੁਨਸ਼ੀ ਫੋਨ ਕਰਕੇ ਦੱਸਦਾ ਹੈ ਮੇਰੇ ਬ੍ਰਦਰ ਨੂੰ, ਉਹਦਾ ਦੋਸਤ ਸੀਗਾ, ਵੀ ਉੱਥੇ ਤੇਰੀ ਸਿਸਟਰ ਨਹੀਂ ਹੈਗੀ, ਇੱਦਾਂ ਇੱਦਾਂ ਕਰਕੇ ਮੁੰਡੇ ਉਹਨੂੰ ਲੈ ਕੇ ਗਏ ਆ।
ਹੂੰ
ਅਤੇ ਮੇਰਾ ਬ੍ਰਦਰ ਉੱਥੋਂ ਜਲਦੀ ਜਲਦੀ ਆਉਂਦਾ ਆ ਅਤੇ ਸੈਲਰ 'ਤੇ ਆ ਕੇ ਮਤਲਬ ਪਤਾ ਪੁਤਾ ਕਰਦਾ ਆ।
ਹੂੰ
ਫਿਰ ਉਹ ਥਾਣੇ 'ਚ ਜਾਂਦਾ ਰਿਪੋਰਟ ਲਿਖਾਉਣ ਵਾਸਤੇ, ਅਤੇ ਥਾਣੇ ਵਾਲੇ ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣਦੇ ਹੈਗੇ।
ਨਹੀਂ, ਮੁੰਸ਼ੀ ਦੀ ਪਹਿਲਾਂ ਕਾਲ ਆਉਂਦੀ ਹੈ, ਤੁਹਾਡੇ ਬ੍ਰਦਰ ਨੂੰ?
ਸਾਡੇ ਸੈਲਰ ਤੋਂ, ਹਾਂਜੀ, ਮੁੰਸ਼ੀ ਦੀ ਕੋਲ ਆਉਂਦੀ ਆ ਬ੍ਰਦਰ ਨੂੰ ਕਿ ਉੱਥੋਂ ਸਿਸਟਰ ਨੂੰ ਕੋਈ ਚਪੇੜਾ ਮਾਰ ਕੇ ਲੈ ਕੇ ਗਿਆ ਆ।
ਹਾਂ।
ਤੇ ਸਾਡੇ, ਹਾਂਜੀ,
ਹੂੰ ਤੇ ਉਹੀ ਥਾਣੇ ਵਾਲੇ ਤੁਹਾਡੀ ਕੰਪਲੇਂਟ ਨਹੀਂ ਲਿਖ ਰਹੇ?
ਮੁੰਸ਼ੀ ਜਿਹੜਾ ਸੈਲਰ 'ਤੇ ਕੰਮ ਕਰਦਾ ਹੈ ਨਾ, ਫੋਰਮੈਨ।
ਅੱਛਾ, ਸ਼ੈਲਰ ਦਾ ਮੁੰਸ਼ੀ।
ਹਾਂਜੀ।
ਠੀਕ ਹੈ।
ਹਾਂਜੀ। ਤੇ ਬ੍ਰਦਰ ਜਦੋਂ ਸ- ਉੱਥੇ ਜਾਂਦਾ ਹੈ ਥਾਣੇ 'ਚ, ਕੋਈ ਉਹਨਾਂ ਦੀ ਗੱਲਬਾਤ ਨਹੀਂ ਸੁਣਦਾ ਹੈਗਾ।
ਠੀਕ ਹੈ, ਠੀਕ। ਹੂੰ
ਤੇ ਬਾਅਦ ਵਿੱਚ ਮੈਂ ਮੈਨੂੰ ਆ ਕਿਸੇ ਅਣਪਛਾਤੀ ਜਗ੍ਹਾ 'ਤੇ ਤਿੰਨ ਮਹੀਨੇ ਰੱਖਦੇ ਆ ਤੇ ਉੱਥੇ ਮੈਨੂੰ ਕੁੱਟਮਾਰ ਕਰਦੇ ਆ ਮੇਰੇ ਨਾਲ।
ਨਹੀਂ, ਤਿੰਨ ਮਹੀਨਿਆਂ ਤੱਕ ਕੋਈ ਪੁਲਿਸ ਨੇ ਇਸ ਚੀਜ਼ ਬਾਰੇ ਕੋਈ ਗੌਰ ਨਹੀਂ ਕੀਤੀ ਵੀ ਇੱਕ ਪਿੰਡ ਦੇ ਵਿੱਚੋਂ ਕੁੜੀ ਗੁੰਮਸ਼ੁਦਾ ਹੈ, ਉਹ ਕਿੱਥੇ ਆ, ਉਹਦਾ ਕੋਈ ਅਤਾ ਪਤਾ ਕਰੀਏ, ਉਹਦੇ ਪਿੱਛੇ ਕੋਈ ਕੀ ਕੀ ਉਹਦੇ ਪਿੱਛੇ ਦਾ ਕਾਰਨ ਹੈ?
ਮੇਰੀ ਫੈਮਿਲੀ ਪੂਰੀ ਕਾਰਵਾਈ ਕਰਦੀ ਹੈ ਪਿੱਛੋਂ, ਕਿਉਂਕਿ ਕਿਸੇ ਦੀ ਧੀ ਭੈਣ ਨੂੰ ਇੱਦਾਂ ਕੋਈ ਚੱਕ ਕੇ ਲੈ ਜੇ, ਜਵਾਨ ਕੁੜੀ ਨੂੰ, ਤੇ ਫੈਮਿਲੀ ਤਾਂ ਕਰ।
ਹੂੰ ਕਿਉਂਕਿ ਬਹੁਤ ਵੱਡੀ ਘਟਨਾ ਜੀ ਇਹ, ਕੁੜੀ ਨੂੰ ਇੱਦਾਂ ਕਿਡਨੈਪ ਕਰਨਾ।
ਹਾਂਜੀ। ਤੇ ਮੇਰੀ ਫੈਮਿਲੀ ਤਿੰਨ ਮਹੀਨੇ ਤੱਕ ਪੂਰੀ ਕਾਰਵਾਈ ਕਰਾਉਂਦੀ ਆ, ਪਰ ਥਾਣੇ ਵਾਲੇ ਇਹਨਾਂ ਨੂੰ ਇਹ ਗੱਲ ਕਹਿ ਕੇ ਚੁੱਪ ਕਰਾ ਦਿੰਦੇ ਆ ਕਿ ਕੁੜੀ ਦੀ ਉਮਰ ਬਾਈ ਸਾਲ ਹੈ, ਉਹ ਆਪਣੀ ਮਰਜ਼ੀ ਨਾਲ ਗਈ ਆ, ਉਹਨੇ ਵਿਆਹ ਕਰਵਾ ਲਿਆ ਹੈ।
ਹੂੰ
ਤੇ ਘਰ ਦੇ ਜੋ ਸਗੋਂ ਜਾ ਕੇ ਉਹਨਾਂ ਨੂੰ ਇਹ ਗੱਲ ਵੀ ਕਹਿੰਦੇ ਆ ਕਿ ਜੇ ਸਾਡੀ ਕੁੜੀ ਨੇ ਵਿਆਹ ਕਰਵਾ ਲਿਆ, ਕੋਰਟ ਮੈਰਿਜ ਕਰਵਾ ਲਈ ਆ, ਕੋਰਟ ਮੈਰਿਜ ਦੇ ਸੰਮਨ ਘਰ ਆਉਂਦੇ ਆ ਤੇ ਸਾਨੂੰ ਸਾਡੀ ਕੁੜੀ ਸਾਡੇ ਸਾਹਮਣੇ ਕਰ ਦਿਓ, ਅਸੀਂ ਜੰਮੀ ਆ, ਪਾਲੀ ਆ, ਏਡੀ ਵੱਡੀ ਕੀਤੀ ਆ।
ਹੂੰ
ਜੇ ਸਾਡੀ ਕੁੜੀ ਸਾਡੇ ਸਾਹਮਣੇ ਆ ਕੇ ਆਪਣੇ ਬਿਆਨ ਦੇ ਦਿੰਦੀ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਗਈ ਆ, ਤੇ ਆਪਾਂ ਕੋਈ ਵੀ ਕਾਰਵਾਈ ਨਹੀਂ ਕਰਦੇ ਹੈਗੇ।
ਠੀਕ ਹੈ।
ਪਰ ਥਾਣੇ ਵਾਲੇ ਉਹਨਾਂ ਦੀ ਕੋਈ ਗੱਲ ਨਹੀਂ ਸੁਣਦੇ ਹੈਗੇ।
ਹੂੰ ਫਿਰ ਅੱਗੇ ਜਦੋਂ ਤੁਹਾਨੂੰ ਉੱਥੇ ਇੱਕ ਕਮਰੇ ਦੇ ਵਿੱਚ ਤੁਸੀਂ ਦੱਸਿਆ ਕਿ ਇੱਕ ਪਿੰਡ ਦੇ ਵਿੱਚ ਅਲੱਗ ਤੋਂ ਉਹਨਾਂ ਨੇ ਕਮਰਾ ਲਿਆ ਹੋਇਆ ਸੀ, ਉੱਥੇ ਰੱਖਿਆ, ਉੱਥੇ ਵੀ ਤੁਹਾਡੀ ਹਰ ਰੋਜ਼ ਕੁੱਟਮਾਰ ਕੀਤੀ ਜਾਂਦੀ ਸੀ?
ਹਾਂਜੀ, ਜਦੋਂ ਮੈਨੂੰ ਉੱਥੇ ਲੈ ਕੇ ਗਏ ਸੀ, ਇਹਨਾਂ ਦੀ ਫੈਮਿਲੀ ਕਿਸੇ ਰੈਂਟ 'ਤੇ ਕੋਠੀ ਲਈ ਹੋਈ ਸੀ।
ਕਿੰਨੇ ਜਾਣੇ ਰਹਿੰਦੇ ਸੀ ਉਸ ਕੋਠੀ ਦੇ ਵਿੱਚ?
ਉਹਨਾਂ ਦੀ ਸਾਰੀ ਫੈਮਿਲੀ ਰਹਿੰਦੀ ਸੀਗੀ।
ਸਾਰੀ ਫੈਮਿਲੀ ਦੇ ਵਿੱਚ ਤੁਹਾਡੀ ਕੁੱਟਮਾਰ ਕਰਦੇ ਸੀ ਜਾਂ ਅਲੱਗ ਕਮਰੇ ਦੇ ਵਿੱਚ?
ਹਾਂਜੀ, ਸਾਰੀ ਫੈਮਿਲੀ ਦੇ ਵਿੱਚ ਕੁੱਟਮਾਰ ਕਰਦੇ ਸੀ, ਵਿਦ ਫੈਮਿਲੀ ਵੀ ਕੁੱਟਦੀ ਹੁੰਦੀ ਸੀ।
ਕੋਈ
ਉਹਦੀ ਮੰਮੀ ਹੁਣੀ ਮੇਰੇ ਢਿੱਡ 'ਚ ਲੱਤਾਂ ਮਾਰਦੇ ਹੁੰਦੇ ਸੀਗੇ।
ਇਹ ਕਿਹਦੇ ਮੰਮੀ ਸੀ?
ਇਹ ਸਾਵਰ ਮਸੀਹ ਦੇ।
ਸਾਬਰ ਮਸੀਹ।
ਹਾਂਜੀ।
ਠੀਕ ਹੈ। ਕਿਸੇ ਬੰਦੇ ਨੇ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕੁੜੀ ਨੂੰ ਨਾ ਕੁੱਟੋ ਜਾਂ ਇੰਨਾ ਅਤਿਆਚਾਰ ਨਾ ਕਰੋ?
ਨਾ, ਕਿਸੇ ਨੇ ਕੁਛ ਨਹੀਂ ਕੀਤਾ। ਉਹਦੀ ਮੰਮੀ ਸਗੋਂ ਉੱਥੇ।
ਹੁਣ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਪ੍ਰੈਗਨੈਂਟ ਹੋ, ਤੁਹਾਨੂੰ ਪਤਾ ਕਿ ਪ੍ਰੈਗਨੈਂਟ ਤੁਹਾਨੂੰ ਕਰਨ ਵਾਲਾ ਕੌਣ ਸ਼ਖਸ ਹੈ?
ਹਾਂਜੀ। ਹਾਂਜੀ, ਸਾਵਰ ਮਸੀਹ।
ਜਿਹੜਾ ਤੁਹਾਡੇ ਪਿੰਡ ਦਾ ਮੁੰਡਾ।
ਹਾਂਜੀ।
ਨਹੀਂ, ਇਹ ਪਹਿਲਾਂ ਤੋਂ ਤੁਹਾਡਾ ਕੋਈ ਡਿਸਪਿਊਟ ਸੀ ਉਹਦੇ ਨਾਲ ਜਾਂ ਜਾਣ ਬੁੱਝ ਕੇ ਉਹਨੇ ਇਹ ਸਭ ਕੁਝ ਕੀਤਾ?
ਇਹ ਸਾਰਾ ਕੁਛ ਉਹਨੇ ਮੇਰੇ ਚਾਚੇ ਦੇ ਮੁੰਡੇ ਦੇ ਕਹਿਣ 'ਤੇ ਕੀਤਾ, ਨਪਿੰਦਰ ਸਿੰਘ ਦੇ ਕਹਿਣ 'ਤੇ।
ਤੁਹਾਡੇ ਚਾਚੇ ਦਾ ਮੁੰਡਾ ਉਹਦਾ ਦੋਸਤ ਹੈ ਕਿ ਤੁਹਾਡੇ ਚਾਚੇ ਦੇ ਮੁੰਡੇ ਨੇ ਹੀ ਐਡਾ ਵੱਡਾ ਜਿਹੜਾ ਕਿ ਇੱਕ ਤੁਹਾਡੀ ਜ਼ਿੰਦਗੀ ਦੇ ਖਿਲਾਫ ਬੜਾ ਵੱਡਾ ਏਜੰਡਾ ਖੜਾ ਕਰਤਾ ਕਿ ਤੁਹਾਡੀ ਲਾਈਫ ਇੱਕ ਕਿਨਾਰੇ ਤੇ ਖੜੀ ਹੈ।
ਹਾਂਜੀ। ਹਾਂਜੀ। ਹਾਂਜੀ।
ਕਿੰਨਾ ਟਾਈਮ ਉਹ ਤੁਹਾਨੂੰ ਯੂਜ਼ ਕਰਦੇ ਰਹੇ?
ਤਿੰਨ ਮਹੀਨੇ।
ਤਿੰਨ ਮਹੀਨੇ ਯੂਜ਼ ਕਰਦੇ ਰਹੇ।
ਹਾਂਜੀ।
ਕੋਈ ਹਟਾਉਣ ਵਾਲਾ ਕੋਈ ਉਹਨਾਂ ਦੇ ਪਰਿਵਾਰ ਦੇ ਵਿੱਚ ਹੈ ਨਹੀਂ ਸੀ ਕਿ ਕੁੜੀ ਨਾਲ ਇੰਨਾ ਧੱਕਾ ਨਾ ਕਰੋ?
ਨਾ, ਕੋਈ ਕੁਛ ਨਹੀਂ ਕਹਿੰਦਾ ਹੁੰਦਾ, ਬਸ ਸਾਰੇ ਕੁੱਟਦੇ ਮਾਰਦੇ। ਫਿਰ ਉਹਦੀ ਮਾਤਾ ਉੱਥੇ ਕਿਸੇ ਮਨਜੀਤ ਸਿੰਘ pastor ਨੂੰ ਬੁਲਾਉਂਦੀ ਸੀ, ਜਿਹਨੇ ਮੇਰਾ ਧਰਮ ਪਰਿਵਰਤਨ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਕਿਹਾ ਤੂੰ ਕ੍ਰਿਸਚਨ ਬਣ ਚੁੱਕੀ ਆ, ਜਲ ਪਿਲਾਇਆ, ਤੂੰ ਸਤਿ ਸ਼੍ਰੀ ਅਕਾਲ ਨਹੀਂ ਕਹਿ ਲਈ, ਸਲਾਮ ਕਹਿਣਾ ਆ, ਤੂੰ ਅੱਜ ਤੋਂ ਬਾਅਦ ਕ੍ਰਿਸਚਨ ਬਣ ਗਈ ਆ।
ਹੂੰ।
ਤੇ ਫਿਰ ਮੈਨੂੰ ਗਲਤ ਗਲਤ ਹੱਥ ਲਾਉਂਦਾ ਹੁੰਦਾ ਸੀਗਾ, ਛੇੜਖਾਨੀ ਕਰ।
ਉਹ pastor ਵੀ?
ਹਾਂਜੀ, pastor.
ਉਹ Pastor, ਇਹ ਮੁੰਡਾ ਉਹ ਯੂਜ਼ ਕਰ ਰਿਹਾ ਸੀ ਤੇ pastor ਤੁਹਾਨੂੰ ਮਿਸਬਿਹੇਵ ਲਾ ਲਓ, ਕੋਈ ਤੁਹਾਨੂੰ ਹੱਥ ਲਾਉਣੇ ਹਨਾ, ਕੁਝ ਐਦਾਂ ਦਾ ਕੁਝ, ਮਤਲਬ ਕਿ ਉਹ pastor ਕਰਦਾ ਰਿਹਾ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਕਿੰਨਾ ਟਾਈਮ pastor ਨੇ ਕੀਤਾ?
pastor ਉਹਨਾਂ ਦੇ ਘਰ ਆਉਂਦਾ ਸੀਗਾ ਹਫ਼ਤੇ ਦੋ ਹਫ਼ਤੇ ਬਾਅਦ।
ਹੂੰ।
ਤੇ ਉਹ ਫਿਰ ਜਦੋਂ ਵੀ ਆਉਂਦਾ ਹੁੰਦਾ ਸੀਗਾ ਤੇ ਉਹਦੇ ਘਰ ਦੇ ਗੱਲ ਕਹਿੰਦੇ ਸੀ ਕਿ ਜੱਟਾਂ ਦੀ ਕੁੜੀ, ਇਹਨੂੰ ਕ੍ਰਿਸਚਨ ਬਣਾਉਣਾ ਆ।
ਹੂੰ।
ਤੇ ਉਹ ਫਿਰ ਮੈਨੂੰ ਜਲ ਜੁਲ ਪਿਲਾਉਂਦਾ ਸੀਗਾ, ਹੱਥ ਹੁੱਥ ਲਾਉਂਦਾ ਸੀਗਾ ਤੇ ਮੈਨੂੰ ਇੱਦਾਂ ਬੋਲਦਾ ਸੀਗਾ, ਤੂੰ ਸਤਿ ਸ਼੍ਰੀ ਅਕਾਲ ਨਹੀਂ ਕਹਿਣਾ, ਤੂੰ ਹੁਣ ਕ੍ਰਿਸਚਨ ਬਣ ਚੁੱਕੀ ਆ।
ਹੂੰ। ਹੂੰ। ਕੀ ਤੁਹਾਨੂੰ ਲੱਗਦਾ ਕਿ ਜਾਣਬੁੱਝ ਕੇ ਸਭ ਕੁਝ ਕੀਤਾ ਗਿਆ?
ਹਾਂਜੀ।
ਤੁਸੀਂ ਪਹਿਲਾਂ ਕਦੇ ਪਾਸਟਰਾਂ ਦੀਆਂ ਚਰਚਾਂ ਤੇ ਗਏ ਹੋ ਜਾਂ ਨਹੀਂ ਗਏ?
ਨਹੀਂ, ਮੈਂ ਸਿੱਖ ਸਿੱਖ ਬਰਾਦਰੀ ਚੋਂ ਬਿਲੋਂਗ ਕਰਦੀ ਹਾਂ, ਮੈਨੂੰ ਕੀ ਲੋੜ ਹੈ, ਗੁਰਦੁਆਰਾ ਸਾਹਿਬ ਤੋਂ ਸਭ ਕੁਛ ਮਿਲਦਾ ਆ।
ਤੁਹਾਨੂੰ ਧੱਕੇ ਨਾਲ ਚੱਕ ਕੇ ਲੈ ਕੇ ਗਏ ਆ ਜਿੱਥੇ ਤੁਸੀਂ ਜੌਬ ਕਰਦੇ ਸੀ, ਉਸ ਤੋਂ ਬਾਅਦ ਤੁਹਾਡਾ ਧਰਮ ਜਿਹੜਾ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ। ਹਾਂਜੀ। ਹਾਂਜੀ।
ਇਕੱਲੇ ਉਹ ਮੁੰਡੇ ਨਹੀਂ ਤੁਹਾਡੇ ਨਾਲ ਇਦਾਂ ਦੇ ਗਲਤ ਕੰਮ ਕੀਤੇ ਜਾਂ pastor ਜਾਂ ਕੋਈ ਹੋਰ ਵੀ ਲੋਕੀ ਸੀ ਜਿਹੜੇ ਤੁਹਾਨੂੰ?
ਨਹੀਂ, ਉਹਨੇ ਮੁੰਡੇ ਨੇ।
ਸਿਰਫ ਉਹ ਮੁੰਡੇ ਤੇ ਤੁਹਾਡੇ ਵੱਡੇ ਇਲਜ਼ਾਮ ਆ ਕਿ ਜਿਹੜਾ ਤੁਸੀਂ ਪ੍ਰੈਗਨੈਂਟ ਹੋ, ਉਹ ਮੁੰਡੇ ਦਾ ਹੀ ਹੱਥ ਆ।
ਹਾਂਜੀ।
ਉਸ ਦੇ ਇਲਾਵਾ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ pastor ਨੇ ਤੁਹਾਡੇ ਕੁਝ ਹੱਥ ਲਾਇਆ ਜਾਂ ਇੱਦਾਂ ਕੁਝ ਗਲਤ ਕੀਤਾ ਹਨਾ, ਕਿ ਬਟ ਜਿਹੜਾ ਤੁਹਾਡਾ ਹੁਣ ਕਿੰਨੇ ਟਾਈਮ ਦੇ ਤੁਸੀਂ ਇੱਕ ਮਹੀਨੇ ਦੇ ਪ੍ਰੋਪਰ ਪ੍ਰੈਗਨੈਂਟ ਹੈਗੇ ਹੋ, ਤੇ ਇਹ ਤੋਂ ਬਾਅਦ ਇੱਕ ਹੱਲ ਕੀ ਨਿਕਲੇਗਾ ਇਹ ਚੀਜ਼ ਦਾ?
ਹਾਂਜੀ। ਹਾਂਜੀ।
ਕਿੰਨਾ ਟਾਈਮ ਤੁਸੀਂ ਇੱਦਾਂ ਫਿਰਦੇ ਰਹੋਗੇ?
ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲੇਗਾ।
ਕੀ ਮੰਗ ਕਰ ਰਹੇ ਹੋ ਹੁਣ?
ਮੈਂ ਤਾਂ ਕਹਿੰਦੀ ਹਾਂ ਇਹੋ ਜਿਹੇ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਆ। ਜੇ ਮੈਂ ਇਹਨਾਂ 'ਤੇ ਪਰਚੇ ਕਰਵਾਏ ਆ ਤੇ ਇਹਨਾਂ ਦੀ ਫੈਮਿਲੀ 'ਚ ਪਰਵੇਜ਼ ਮਸੀਹ ਦਾ ਚਾਚਾ ਆ, ਉਹ ਸਾਰੇ ਜਣੇ ਥਾਣੇ ਜਾਂਦੇ ਆ, ਐਸ ਐਚ ਓ ਸਰ ਨੂੰ ਕਹਿੰਦੇ ਆ, ਐਸ ਐਚ ਓ ਸਰ ਮੈਨੂੰ ਕਹਿੰਦੇ ਆ ਬਿਠਾ ਕੇ ਅੰਦਰ ਕਿ ਕੁੜੀਏ ਆਪਣੇ ਬਿਆਨ ਚੇਂਜ ਕਰ ਦੇ।
ਹੂੰ। ਹੂੰ।
ਜੇ ਅੱਜ ਮੈਂ ਆਪਣੇ ਇਨਸਾਫ ਲਈ ਲੜਦੀ ਪਈ ਆ ਤੇ ਮੈਨੂੰ ਹੀ ਮੁਕਰਾਈ ਜਾ ਰਹੇ ਨੇ, ਕੱਲ੍ਹ ਨੂੰ ਕਿਸੇ ਕੁੜੀ ਨੇ ਫਿਰ ਉੱਠਣਾ ਹੀ ਨਹੀਂ ਆ।
ਹੂੰ। ਹੂੰ।
ਜੇ ਮੈਂ ਬੋਲ ਰਹੀ ਹਾਂ ਆਪਣੇ ਹੱਕ ਲਈ, ਆਪਣੀ ਦਰਦ ਦੱਸਣ ਦੀ ਹਾਂ, ਤੇ ਕੋਈ ਸੁਣਦਾ ਹੀ ਨਹੀਂ ਪਿਆ ਹੈਗਾ।
ਪਹਿਲਾਂ ਵੀ ਬੜੇ ਪਾਸਟਰਾਂ ਤੇ ਇਦਾਂ ਦੇ ਇਲਜ਼ਾਮ ਲੱਗਦੇ ਆਏ ਆ ਕਿ ਇਹਨਾਂ ਨੇ ਬੜੇ ਲੋਕਾਂ ਦੇ ਧਰਮ ਪਰਿਵਰਤਨ ਦੇ ਨਾਮ ਦੇ ਉੱਤੇ ਬੜੀਆਂ ਕੁੜੀਆਂ ਬੁੜੀਆਂ ਨਾਲ ਰੇਪ ਕੀਤੇ ਆ, ਬਹੁਤਿਆਂ ਤੇ ਪਰਚੇ ਆ, ਬਹੁਤੇ ਭਗੌੜੇ ਆ। ਕੀ ਤੁਹਾਨੂੰ ਲੱਗਦਾ ਕਿ ਤੁਹਾਡਾ ਏਰੀਆ ਗੁਰਦਾਸਪੁਰ ਹੈ ਕਿ ਉੱਥੇ ਜ਼ਿਆਦਾ ਹੀ ਇਦਾਂ ਦਾ ਕੁਝ ਗੜ੍ਹ ਬਣ ਚੁੱਕਿਆ ਕਿ ਜਿਹੜਾ ਧਰਮ ਪਰਿਵਰਤਨ ਦਾ ਇੱਕ ਨਵੀਂ ਲਹਿਰ ਚੱਲ ਪਈ?
ਹਾਂਜੀ, ਸਾ ਪਿੰਡ ਪਿੰਡ 'ਚ ਸਾਡੇ ਪਿੰਡ
ਕੀ ਉੱਥੇ ਸਿੱਖ ਲੋਕ ਹੋ, ਤੁਸੀਂ ਇੱਕ ਸਿੱਖ ਬਰਾਦਰੀ ਨੂੰ ਬਿਲੋਂਗ ਕਰਦੇ ਹੋ, ਸਿੱਖ ਪਰਿਵਾਰ ਚੋਂ, ਕਿ ਸਿੱਖ ਲੋਕ ਵਿਰੋਧ ਨਹੀਂ ਕਰਦੇ ਇਹਨਾਂ ਚੀਜ਼ਾਂ ਦਾ ਕਿ ਪਾਸਟਰੋ ਤੁਸੀਂ ਕਿਉਂ ਵੜਦੇ ਹੋ ਸਾਡੇ ਪਿੰਡਾਂ ਦੇ ਵਿੱਚ? ਹਰਿਆਣਾ ਦੀ ਘਟਨਾ ਜੀ, ਹਰਿਆਣਾ ਵਾਲਿਆਂ ਨੇ ਕੁੱਟ ਕੇ pastor ਕੱਢਤੇ ਸੀ, ਕਹਿੰਦੇ ਸਾਡੇ ਤੁਸੀਂ pastor ਨਹੀਂ ਰਹਿਣੇ ਚਾਹੀਦੇ। ਕਿ ਪੰਜਾਬ ਦੇ ਲੋਕ ਤਾਂ ਉਦੋਂ ਜ਼ਿਆਦਾ ਆਪਣੇ ਗਰਮ ਆ, ਕਿ ਪੰਜਾਬ ਵਾਲੇ ਉਹਨਾਂ ਨੂੰ ਕੱਢ ਨਹੀਂ ਸਕਦੇ? ਜਾਂ ਕੋਈ ਵੱਡੀ ਪਾਵਰ ਆ ਉਹਨਾਂ ਪਿੱਛੇ,
ਵੱਡੀ ਪਾਵਰ,
ਪੈਸੇ ਦੀ ਪਾਵਰ ਆ ਜਾਂ ਕੁਝ ਹੋਰ ਵੀ ਹੋ ਸਕਦਾ?
ਵੱਡੀ ਪਾਵਰ ਹੈ, ਇਸ ਕਰਕੇ ਤੇ ਸਾਡੀ ਕੁੜੀਆਂ ਦੀ ਸੁਣਵਾਈ ਨਹੀਂ ਹੁੰਦੀ ਪਈ ਹੈਗੀ।
ਨਹੀਂ ਤੇ ਕੁੜੀ ਖੁਦ ਆਪਣੀ ਆ ਕੇ ਪੀੜਤਾ ਦੱਸਦੀ ਪਈ ਆ, ਕੋਈ ਉਹਦੀ ਸੁਣਵਾਈ ਨਹੀਂ ਹੋ ਰਹੀ, ਕੋਈ ਜੇ ਪਰਚੇ ਕੱਟੇ ਆ।
ਠੀਕ। ਹੁਣ ਤੁਸੀਂ ਡੀਜੀਪੀ ਸਾਹਿਬ ਤੱਕ ਮਿਲ ਚੁੱਕੇ ਹੋ, ਕੀ ਤੁਹਾਨੂੰ ਭਰੋਸਾ ਦਵਾਇਆ ਗਿਆ ਉਹਨਾਂ ਵੱਲੋਂ?
ਹਾਂਜੀ। ਉਹਨਾਂ ਨੇ ਤੇ ਮੈਨੂੰ ਇਹ ਗੱਲ ਕਹੀ ਹੈ ਕਿ ਮੈਂ ਮਾਰਕ ਕਰਤੀ ਹੈ ਐਸਐਸਪੀ ਬਟਾਲਾ ਸਰ ਨੂੰ ਤੇ ਉਹ ਕਾਰਵਾਈ ਕੀਤੀ ਜਾਏਗੀ।
ਵੀ ਕਾਰਵਾਈ ਹੋਏਗੀ?
ਹਾਂਜੀ।
ਤੁਹਾਨੂੰ ਹੁਣ ਭਰੋਸਾ ਹੈ?
ਥੋੜਾ ਬਹੁਤ ਹੈ।
ਠੀਕ ਹੈ। ਜੋ ਇੱਕ ਤੁਸੀਂ ਦੱਸ ਰਹੇ ਹੋ ਕਿ ਇੱਕ ਮਹੀਨੇ ਦਾ ਤੁਹਾਡੇ ਪੇਟ ਦੇ ਵਿੱਚ ਹਨਾ ਕਿ ਤੁਸੀਂ ਪ੍ਰੈਗਨੈਂਟ ਹੋ, ਇਹਦੇ ਬਾਰੇ ਕੀ ਤੁਸੀਂ ਅੱਗੇ ਵਿਚਾਰ ਕੀਤਾ, ਕੀ ਹੋਏਗਾ ਕੀ ਨਹੀਂ ਹੋਏਗਾ?
ਫਿਲਹਾਲ ਤੇ ਮੈਂ ਇਹ ਕਹਿੰਦੀ ਹਾਂ ਕਿ ਇਹਨਾਂ ਨੂੰ ਸਜ਼ਾ ਮਿਲੇ।
ਹੂੰ
ਸਜ਼ਾ ਮਿਲਣ ਤੋਂ ਬਾਅਦ ਮੈਂ ਇਹ ਚੀਜ਼ ਵੀ ਡਿਸਾਈਡ ਕਰ ਲੂੰਗੀ ਕਿਉਂਕਿ ਇਹ ਮੇਰੀ ਲਾਈਫ ਆ, ਇਹਦਾ ਡਿਸੀਜਨ ਮੈਂ ਖੁਦ ਲੈਣਾ ਆ, ਮੈਂ ਕਿਸੇ ਤੋਂ ਪੁੱਛ ਕੇ ਨਹੀਂ ਆਪਣਾ ਡਿਸੀਜਨ ਚੇਂਜ ਕਰਨਾ।
ਹੂੰ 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 ਕਿਉਂਕਿ ਤੁਹਾਡਾ ਕੱਲ੍ਹ ਨੂੰ ਵਿਆਹ ਵੀ ਹੋਣਾ, ਤੁਹਾਡੀ ਉਮਰ ਬਹੁਤ ਛੋਟੀ ਹੈ, ਕਈ ਲੋਕ ਤੁਹਾਡੇ ਤੇ ਪ੍ਰੈਸ਼ਰ ਵੀ ਬਣਾਉਣਗੇ ਕਿ ਤੁਸੀਂ ਅਬੋਰਟ ਅਬੋਰਸ਼ਨ ਵਗੈਰਾ ਕਰਵਾ ਲਓ, ਕਿ ਕੋਈ ਸਬੂਤ ਮਿਟਾਉਣ ਦੀਆਂ ਗੱਲਾਂ ਵੀ ਹੁੰਦੀਆਂ ਨੇ ਕਾਫੀ ਹੱਦ ਤੱਕ, ਕਿ ਇਹੋ ਜਿਹੇ ਲੋਕ ਝਾਂਸਾ ਦੇਣ ਦੀ ਕੋਸ਼ਿਸ਼ ਕਰ ਰਹੇ ਆ?
ਮੇਰਾ ਏ ਟੂ ਜ਼ੈਡ ਮੈਡੀਕਲ ਕਰਵਾਤਾ ਆ, ਸਾਰਾ ਕੁਝ ਹੋ ਗਿਆ ਵਾ, ਫਿਰ ਵੀ ਉਹਨਾਂ ਨੂੰ ਅਜੇ ਤੱਕ ਅਰੈਸਟ ਨਹੀਂ ਕੀਤਾ ਹੈਗਾ।
ਹੂੰ
ਅੱਜ ਛੇ ਸੱਤ ਦਿਨ ਹੋ ਗਏ ਪਰਚਾ ਕੱਟੇ ਨੂੰ, ਉਹਨਾਂ ਦੇ ਬੰਦੇ ਬਿਲਕੁਲ ਆਜ਼ਾਦ ਘੁੰਮ ਰਹੇ ਨੇ, ਕਿਸੇ ਨੂੰ ਅਜੇ ਤੱਕ ਕਿਸੇ ਨੇ ਅਰੈਸਟ ਨਹੀਂ ਕੀਤਾ।
ਹੂੰ ਹੂੰ
ਸਿਰਫ ਕੱਲ੍ਹ ਇੱਕ ਇੱਕ ਵਾਰੀ ਪੁਲਿਸ ਨੇ ਰੇਡ ਮਾਰੀ ਆ ਤੇ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ।
ਹੂੰ ਜਿਹੜੇ ਮੁੰਡੇ ਨੇ ਤੁਹਾਡਾ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਮੇਰਾ ਰੇਪ ਕੀਤਾ ਜਾਂ ਰਿਲੇਸ਼ਨ ਬਣਾਏ, ਉਹਦਾ ਕੰਟੈਕਟ ਨੰਬਰ ਹੈ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਤਾਂ ਨਹੀਂ।
ਠੀਕ ਹੈ। ਕਿ ਨਹੀਂ ਅਸੀਂ ਉਹਨੂੰ ਚੱਲਦੀ ਇੰਟਰਵਿਊ ਦੇ ਵਿੱਚ ਕਾਲ ਕਰਦੇ, ਉਹਨੂੰ ਪੁੱਛਦੇ ਕਿ ਤੂੰ ਕਿੱਥੇ ਆ, ਤੂੰ ਕੀ ਕੀਤਾ, ਕਿਉਂ ਕੀਤਾ, ਉਹਦਾ ਵੀ ਪੱਖ ਜਾਣਦੇ ਕਿ ਅਗਰ ਉਹ ਗਲਤ ਆ ਤਾਂ ਪੁਲਿਸ ਦੇ ਅੱਗੇ ਜਾ ਕੇ ਪੇਸ਼ ਹੋਵੇ, ਜੋ ਕਾਨੂੰਨ ਦੀ ਬਣਦੀ ਸਜ਼ਾ ਉਹ ਕਾਨੂੰਨ ਜ਼ਰੂਰ ਦੇਵੇਗਾ।
ਚੋਰ ਕਦੀ ਵੀ ਨਹੀਂ ਆਪਣੇ ਆਪ ਨੂੰ ਕਰਾਉਂਦਾ ਅਰੈਸਟ, ਉਹਨੂੰ ਪਤਾ ਹੈ ਮੈਂ ਚੋਰ ਹਾਂ ਤਾਂ ਹੀ ਲੁਕੇ ਆ।
ਜੀ।
ਜੇ ਸੱਚੇ ਹੁੰਦੇ ਸਾਹਮਣੇ ਆਉਂਦੇ।
ਹੂੰ ਹੂੰ
ਜੇ ਅੱਜ ਮੈਂ ਸੱਚੀ ਹਾਂ, ਮੈਂ ਮੀਡੀਆ ਸਾਹਮਣੇ ਆ ਕੇ ਆਪਣੀ ਪੀੜਤਾ ਦੱਸੀ ਆ, ਉਹ ਤੇ ਉਦਣ ਦੇ ਹੀ ਤਾਲੇ ਲਾ ਕੇ ਆਪਣੇ ਘਰਾਂ ਤੋਂ ਸਾਰੇ ਭੱਜ ਗਏ ਆ।
ਠੀਕ ਹੈ ਜੀ, ਠੀਕ।
ਹਾਂਜੀ।
ਚਲੋ, ਹੋਰ ਕੁਝ ਕਹਿਣਾ ਚਾਹੋਗੇ?
ਬਸ।
ਠੀਕ ਹੈ, ਆਇਓ ਬਾਈ ਜੀ, ਤੁਸੀਂ ਆਇਓ।